ਦੇਖੋ ਜੀ, ਪੰਜਾਬ ਲਗਭਗ ਅੱਧਾ ਪੰਜਾਬ ਜੋ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ ਔਰ ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀਆਂ ਡਿਊਟੀਆਂ ਲਗਾਈਆਂ ਨੇ ਅਲੱਗ-ਅਲੱਗ ਹਲਕਿਆਂ ਦੇ ਵਿੱਚ। ਸੋ ਫਾਜ਼ਿਲਕਾ ਮੇਰੀ ਜ਼ਿੰਮੇਵਾਰੀ ਸੀ। ਪਹਿਲਾਂ ਮੈਂ ਫਾਜ਼ਿਲਕਾ ਦੇ ਪਿੰਡਾਂ ਵਿੱਚ ਵੀ ਦੌਰਾ ਕਰਕੇ ਆਈ ਸੀ ਔਰ ਅੱਜ ਮੈਂ ਜਲਾਲਾਬਾਦ ਪਹੁੰਚੀ ਹਾਂ। ਸਾਡੇ ਭਰਾ ਗੋਲਡੀ ਕੰਬੋਜ ਜੀ ਦਾ ਹਲਕਾ ਇਹ, ਔਰ ਇਹਨਾਂ ਨੇ ਜੋ ਦੱਸਿਆ ਸੀ ਕਿ ਕੁਛ ਲੋਕ ਨੇ ਜਿਨ੍ਹਾਂ ਦੇ ਘਰ ਤਾਂ ਸੇਫ ਨੇ ਪਰ ਫਸਲਾਂ ਮਰ ਗਈਆਂ, ਔਰ ਕੁਛ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਘਰਾਂ ਨੂੰ ਨੁਕਸਾਨ ਹੋਇਆ। ਸੋ ਅੱਡ ਅੱਡ ਤਰ੍ਹਾਂ ਦਾ ਨੁਕਸਾਨ ਹੈ। ਸੋ ਮਿਲਾਂਗੇ ਲੋਕਾਂ ਨੂੰ ਤੇ ਜਿੱਥੇ ਕਿਤੇ ਜਿਵੇਂ ਹੁਣੇ ਬਜ਼ੁਰਗ ਦੱਸ ਰਹੇ ਸੀ ਕਿ ਵੀ ਰਾਸ਼ਨ ਦੀ ਲੋੜ ਹੈ, ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ, ਅਸੀਂ ਪਸ਼ੂਆਂ ਦੀ ਫੀਡ ਵੀ ਲੈ ਕੇ ਆਏ ਹਾਂ ਔਰ ਜੋ ਅਚਾਰ ਜਿਹਨੂੰ ਅਸੀਂ ਕਹਿੰਦੇ ਹਾਂ, ਜੋ ਵੀ ਪਸ਼ੂਆਂ ਦੀ ਲੋੜਵੰਦ ਖੁਰਾਕ ਹੁੰਦੀ ਹੈ, ਉਹ ਵੀ ਅਸੀਂ ਲੈ ਕੇ ਪਹੁੰਚੇ ਹਾਂ। ਸੋ ਮੇਰੇ ਭਰਾ ਨੇ ਡਿਮਾਂਡ ਕੀਤੀ ਸੀ ਕਿ ਕੁਛ ਏਰੀਏ ਇਹੋ ਜਿਹੇ ਆ ਕਿ ਜਿੱਥੇ ਬੋਟਸ ਦੀ ਲੋੜ ਹੈ, ਕਿਸ਼ਤੀਆਂ ਰਾਹੀਂ ਜਿਹੜੇ ਇੱਕ ਆਵਾਜਾਈ ਦਾ ਸਾਧਨ ਲੋਕਾਂ ਨੂੰ ਪ੍ਰਦਾਨ ਕੀਤਾ ਜਾਵੇ।
ਜੀ।
ਸੋ ਮੈਂ ਅੱਜ ਤਿੰਨ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦੇ ਕੇ ਜਾਵਾਂਗੀ ਤਾਂ ਕਿ ਜਿੱਥੇ ਵੀ ਕਿਤੇ ਕਹਿ ਲਓ ਲੰਗਰ ਦੇ ਵਿੱਚ ਜਿੱਥੇ ਵੀ ਪੈਂਦਾ ਸੇਵਾ ਪਾ ਲੈਣ, ਕਿਉਂਕਿ ਆਪਾਂ ਸਾਰੇ ਹੀ ਰਲ ਮਿਲ ਕੇ ਇਹਦੇ ਵਿੱਚ ਹੰਭਲਾ ਮਾਰਾਂਗੇ ਤਾਂ ਹੀ ਇਸ ਮੁਸੀਬਤ ਦਾ, ਜਿਹੜੀ ਕੁਦਰਤੀ ਆਫਤ ਆਈ ਹੈ, ਤਾਂ ਹੀ ਇਹਦਾ ਮੁਕਾਬਲਾ ਕਰ ਸਕਾਂਗੇ। ਸੋ ਜਿੰਨਾ ਭੈਣ ਭਰਾਵਾਂ ਨੇ ਸਾਥ ਦਿੱਤਾ, ਹੋਰ ਵੀ ਬਹੁਤ ਸਾਰੇ ਖੜ੍ਹੇ ਜਿਹੜੇ ਆਪਣੇ ਤੌਰ 'ਤੇ ਕੋਸ਼ਿਸ਼ਾਂ ਕਰ ਰਹੇ ਆ ਲੋਕਾਂ ਨੂੰ ਬਚਾਉਣ ਦੀਆਂ, ਸੋ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੀ।
ਬਹੁਤ ਸਾਰੇ ਸਰਕਾਰ ਲੱਗੀ ਹੋਈ ਹੈ ਔਰ ਬਹੁਤ ਸਾਰੀਆਂ ਸੰਸਥਾਵਾਂ ਨੇ, ਐਨ ਜੀ ਓਜ਼ ਨੇ ਜੋ ਇਸ ਸਮੇਂ ਪੰਜਾਬ ਦੇ ਨਾਲ ਖੜ੍ਹੇ ਨੇ ਜੇਕਰ ਔਖੀ ਘੜੀ ਆਈ ਹੈ। ਪਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਫਸਲਾਂ ਦੇ ਮੁਆਵਜ਼ੇ ਦੀ, ਕਿਉਂਕਿ ਕਿਸਾਨ ਇੱਥੇ ਖੜ੍ਹੇ ਨੇ, ਕੋਈ ਦੋ ਏਕੜ ਦਾ ਮਾਲਕ ਹੈ, ਕੋਈ ਚਾਰ ਏਕੜ ਦਾ ਮਾਲਕ ਹੈ, ਕੋਈ ਪੰਜ ਏਕੜ ਦਾ ਮਾਲਕ ਹੈ, ਛੋਟੇ ਜ਼ਿਮੀਂਦਾਰ ਨੇ, ਉਹਨਾਂ ਦੇ ਮੁਆਵਜ਼ੇ ਨੂੰ ਕਿਸ ਤਰ੍ਹਾਂ ਤੁਸੀਂ ਵਿਸ਼ਵਾਸ ਦਿਵਾ ਕੇ ਅੱਜ ਜਾਂਦੇ ਹੋ?
ਬਿਲਕੁਲ ਜੀ, ਇਸ ਤੋਂ ਪਹਿਲਾਂ ਵੀ ਜਿਵੇਂ ਐਮ ਐਲ ਏ ਸਾਹਿਬ ਨੇ ਵੀ ਮੈਨੂੰ ਦੱਸਿਆ ਔਰ ਐਸ ਡੀ ਐਮ ਸਾਹਿਬ ਵੀ ਰਿਪੋਰਟ ਦੇ ਕੇ ਗਏ ਆ, ਕਿਉਂਕਿ ਫਸਲਾਂ ਦੇ ਵੀ ਮੁਆਵਜ਼ੇ ਔਰ ਘਰਾਂ ਦੇ ਨੁਕਸਾਨ ਹੋਏ ਉਹ ਵੀ ਤੇ ਗਿਰਦਾਵਰੀ ਦੇ ਆਰਡਰ ਕਰ ਦਿੱਤੇ ਗਏ ਆ, ਤੇ ਬਾਕੀ ਜਦੋਂ ਪਾਣੀ ਉਤਰੇਗਾ ਪ੍ਰੋਪਰ ਗਿਰਦਾਵਰੀ ਤਾਂ ਉਦੋਂ ਹੀ ਹੁੰਦੀ, ਨੁਕਸਾਨ ਪਤਾ ਲੱਗਦਾ।
ਜੀ, ਜੀ।
ਸੋ ਅਸੀਂ ਬਿਲਕੁਲ ਪ੍ਰੋਪਰ ਜਿਹੜਾ ਹਰ ਇੱਕ ਜਿਹਨੂੰ ਨੁਕਸਾਨ ਹੋਇਆ ਉਹਨੂੰ ਉਹਦਾ ਮੁਆਵਜ਼ਾ ਦੇਣ ਦੀ ਪੰਜਾਬ ਸਰਕਾਰ ਕੋਸ਼ਿਸ਼ ਕਰੇਗੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵਾਅਦਾ ਕੀਤਾ ਵੀ ਜਿੰਨੀ ਹੋ ਸਕੇ ਮੈਂ ਆਪਣੇ ਲੋਕਾਂ ਦੇ ਨਾਲ ਖੜ੍ਹਾ ਹਾਂ ਤੇ ਖੜ੍ਹਾ ਰਵਾਂਗਾ।
ਜੀ, ਇੱਧਰ ਬਹੁਤ ਸਾਰੇ ਕਿਸਾਨ ਆਏ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਕੱਚੀਆਂ ਨੇ ਤੇ ਉਹਨਾਂ ਨੂੰ ਬਹੁਤ ਨਾ ਤਾਂ ਪਿਛਲੀ ਵਾਰੀ ਮੁਆਵਜ਼ਾ ਮਿਲਿਆ ਤੇ ਹੁਣ ਵੀ ਲੋਕ ਪਰੇਸ਼ਾਨ ਨੇ। ਉਦੋਂ ਵੀ ਉਹਨਾਂ ਦੀ ਫਸਲ ਖਰਾਬ ਹੋ ਗਈ, ਹੁਣ ਫਿਰ ਫਸਲ ਉਹਨਾਂ ਦੀ ਖਰਾਬ ਹੋ ਗਈ ਹੈ ਜੀ।
ਮੈਨੂੰ ਲੱਗਦਾ ਪੂਰੇ ਬਾਰਡਰ ਏਰੀਏ 'ਤੇ ਹੀ ਇਹ ਜਿਹੜੀ ਪ੍ਰੋਬਲਮ ਆਈ ਹੈ ਕਿਸਾਨਾਂ ਨੂੰ ਕਿ ਕੱਚੀਆਂ ਜ਼ਮੀਨਾਂ ਦੀ ਆਪਾਂ ਗੱਲ ਕਰਦੇ ਹਾਂ, ਸੋ ਇਹ ਇੱਕ ਵੱਡਾ ਮਸਲਾ ਹੈ।
ਜੀ।
ਮੈਨੂੰ ਲੱਗਦਾ ਮੈਂ ਪਹਿਲਾਂ ਫਾਜ਼ਿਲਕਾ ਵੀ ਗੱਲ ਕਰਕੇ ਆਈ ਸੀ, ਸਾਨੂੰ ਸਾਰੇ ਬਾਰਡਰ ਏਰੀਏ ਵਾਲੇ ਐਮ ਐਲ ਏਸ ਔਰ ਮੰਤਰੀ ਸਾਹਿਬਾਨ ਨੂੰ ਇਕੱਠੇ ਹੋ ਕੇ ਇਹ ਜਿਹੜਾ ਮਸਲਾ ਇਹ ਉਠਾਉਣਾ ਚਾਹੀਦਾ ਤਾਂ ਕਿ ਇਹਨਾਂ ਕਿਸਾਨ ਜਿਹੜੇ ਲੰਬੇ ਸਮੇਂ ਤੋਂ ਇੱਥੇ ਲੱਗੇ ਹੋਏ ਮਿਹਨਤ ਕਰਨ, ਇਹਨਾਂ ਨੂੰ ਅਸੀਂ ਉਹਨਾਂ ਦਾ ਕੋਈ ਮੁੱਲ ਦੇ ਸਕੀਏ। ਸੋ ਇਹ ਮਸਲਾ ਆਪਾਂ ਜ਼ਰੂਰ ਲੈ ਕੇ ਆਉਣਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਮੈਡਮ ਬਲਜੀਤ ਕੌਰ ਜੀ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਅੱਜ ਬਾਰਡਰ ਏਰੀਏ ਤੇ ਸਾਰੇ ਪਿੰਡਾਂ 'ਚ ਦੌਰਾ ਕਰਨ ਆਏ ਵੀ ਕੀ ਕੀ ਕਮੀ ਹੈ। ਔਰ ਸਾਡੇ ਕੋਲ ਤਿੰਨ ਟਰਾਲੀਆਂ ਇਹਨਾਂ ਨੇ ਅੱਜ ਚਾਰੇ ਦੀ ਭੇਜੀਆਂ, ਇੱਕ ਰਾਸ਼ਨ ਦੀ ਭੇਜੀ ਹੈ ਔਰ ਇੱਕ ਸਾਡੇ ਡੱਬਵਾਲੀ ਕਲਾਂ ਤੋਂ ਪੱਠਿਆਂ ਦੀ ਟਰਾਲੀ ਹੈ।
ਜੀ।
ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ।
ਜੀ।
ਔਰ ਇੱਕ ਇਹਨਾਂ ਤੋਂ ਡਿਮਾਂਡ ਅਸੀਂ ਕਰੀ ਸੀ ਅ, ਕਿਸ਼ਤੀ ਦੀ ਬੇੜੀ ਦੀ, ਉਹਦੇ ਵਾਸਤੇ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਤਿੰਨ ਲੱਖ ਰੁਪਏ ਅਸੀਂ ਅੱਜ ਦਿਆਂਗੇ।
ਜੀ। ਜੀ।
ਉਹ ਅਸੀਂ ਲਿਆ ਕੇ ਉੱਥੇ ਪ੍ਰੋਵਾਈਡ ਕਰਾ ਕੇ ਦੇਣੀ ਹੈ। ਉਹਦੇ ਲਈ ਮੈਂ ਸਾਡੀ ਵੱਡੀ ਭੈਣ ਮੈਡਮ ਬਲਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਦੇ ਇਸ ਫੰਡ ਦੇ ਵਿੱਚੋਂ ਸਪੈਸ਼ਲੀ ਜਲਾਲਾਬਾਦ ਹਲਕੇ ਨੂੰ ਇਹ ਸਭ ਕੁਝ ਪ੍ਰੋਵਾਈਡ ਕਰਾ ਕੇ ਚੱਲੇ ਆ, ਕਿਉਂਕਿ ਇਹ ਸਮੇਂ ਅੱਜ ਸਾਰਿਆਂ ਨੂੰ ਇਕੱਠੇ ਹੋ ਕੇ ਰਲ ਮਿਲ ਕੇ ਇਹ ਮੁਸੀਬਤ ਚੋਂ ਅਸੀਂ ਨਿਕਲ ਸਕਦੇ ਹਾਂ।
ਜੀ। ਜੀ।
ਸੋ ਮੈਂ ਬਹੁਤ ਬਹੁਤ ਆਦੀ ਸਰਕਾਰ ਦਾ ਵੀ ਧੰਨਵਾਦੀ ਹਾਂ ਔਰ ਸਾਰੇ ਪਿੰਡ ਵਾਲਿਆਂ ਦਾ ਵੀ, ਜਿਨ੍ਹਾਂ ਨੇ ਅੱਜ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਔਰ ਅ, ਮੈਂ ਇੱਕ ਵਾਰੀ ਫਿਰ ਸਾਡੇ ਮੈਡਮ ਬਲਜੀਤ ਕੌਰ ਜੀ, ਸਾਡੇ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਤਿੰਨ ਲੱਖ ਰੁਪਈਆ ਬੇੜੀ ਲਈ ਔਰ ਅੱਜ ਤਿੰਨ ਟਰਾਲੀਆਂ ਪੱਠੇ ਦਾ ਚਾਰਾ ਔਰ ਇੱਕ ਰਾਸ਼ਨ ਦੀ ਟਰਾਲੀ ਦਿੱਤੀ।
ਜੀ, ਅ, ਤੁਹਾਡੇ ਹਲਕੇ ਦੇ ਵਿੱਚ ਸਥਿਤੀ ਕਿਹੋ ਜਿਹੀ ਹੈ ਜੀ? ਕਿਹੜੇ ਕਿਹੜੇ ਪਿੰਡ ਨੇ, ਕਿੰਨੇ ਪਿੰਡ ਨੇ ਜਿਹੜੇ ਮਾਰ ਹੇਠ ਨੇ?
ਹਲਕੇ 'ਚ ਦੇਖੋ, ਪਾਣੀ ਪਿੱਛੇ ਨਾਲੋਂ, ਕੱਲ੍ਹ ਨਾਲੋਂ ਮੈਨੂੰ ਲੱਗਦਾ ਡੇਢ ਫੁੱਟ ਦੇ ਤਕਰੀਬਨ ਜ਼ਿਆਦਾ ਵਧਿਆ।
ਜੀ।
ਔਰ ਜੇ ਅਸੀਂ ਢਾਣੀ ਫੂਲਾ ਸਿੰਘ ਤੋਂ ਲੈ ਲਈਏ, ਢਾਣੀ ਨੱਥਾ ਸਿੰਘ, ਢਾਣੀ ਨੱਥਾ ਸਿੰਘ ਦੀ ਢਾਣੀਆਂ, ਆਤੂ ਵਾਲਾ, ਪ੍ਰਭਾਤ ਸਿੰਘ ਵਾਲਾ ਠਾੜ, ਜੋਧਾ ਪੈਣੀ, ਗਹਿਲੇ ਵਾਲਾ, ਹੁਣ ਚੱਕ ਵਜੀਦੇ ਤੇ ਟਾਲੀ ਵਾਲੇ ਪਾਣੀ ਆ ਗਿਆ ਔਰ ਸਭ ਤੋਂ ਜ਼ਿਆਦਾ ਜਿੱਥੇ ਮਾਰ ਹੋਈ ਉਹ ਢਾਣੀ ਬਚਨ ਸਿੰਘ ਵਾਲੀ ਚੱਕ ਹੀ ਹੈ। ਇਹ ਪਿੰਡਾਂ 'ਚ ਪ੍ਰੋਬਲਮ ਤੇ ਔਰ ਤੁਨਕਿਆਂ ਪਿੰਡ ਹੈ, ਇੱਥੇ ਪ੍ਰੋਬਲਮ ਜ਼ਿਆਦਾ।
ਜੀ। ਠੀਕ।